ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜਿਸ ਤਰ੍ਹਾਂ ਕਿ ਮੈਂ ਤੁਹਾਡਾ ਆਪਣਾ ਰਿੰਕੂ ਜੀਐਮ, ਪ੍ਰੈਜ਼ੀਡੈਂਟ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਤੋਂ, ਜਿਸ ਤਰ੍ਹਾਂ ਕਿ ਸਾਨੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਮੂਵੀ ਵਾਇਰਲ ਹੋਈ ਹੈ, ਮੁਰਲੀਧਰ ਸ਼ਾਸਤਰੀ ਪੰਡਤ ਜੀ, ਜੋ ਕਿ ਮੂਵੀ ਸਾਨੂੰ ਰਾਮ ਮੰਦਰ ਤੋਂ ਮਿਲੀ ਹੈ, ਜੋ ਕਿ ਮੁਰਲੀਧਰ ਸ਼ਾਸਤਰੀ ਪੰਡਤ ਜੀ ਨੇ ਜੋ ਕਿ ਸਾਡੇ ਪ੍ਰਭੂ ਸ਼੍ਰੀ ਰਾਮ ਬਾਰੇ ਅਤੇ ਸੀਤਾ ਮਾਤਾ ਬਾਰੇ ਜੋ ਕਿ ਗਲਤ ਟਿੱਪਣੀਆਂ ਕੀਤੀਆਂ ਨੇ, ਮੈਂ ਉਸ ਉਹਦੇ ਵਿਰੋਧ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕਰਦਾ ਵਾਂ, ਜਿਸ ਪ੍ਰੈਸ ਕਾਨਫਰੰਸ ਵਿੱਚ ਮੇਰੇ ਨਾਲ ਮੇਰੇ ਸਤਿਕਾਰਯੋਗ ਮਨਜੀਤ ਸਿੰਘ ਵੇਰਕਾ ਜੀ, ਬੀ ਆਰ ਅੰਬੇਦਕਰ ਭਲਾਈ ਮੰਚ ਤੋਂ ਮੁੱਖ ਸਲਾਹਕਾਰ, ਅਰੁਣ ਪਿੰਕਾ ਜੀ, ਸਾਡੇ ਬਹੁਤ ਹੀ ਵਧੀਆ ਮੇਰੇ ਵੱਡੇ ਭਰਾ, ਸਮਾਜ ਸੇਵਕ ਕਾਂਗਰਸ ਕਮੇਟੀ ਤੋਂ, ਅਜੇ ਠਾਕਰੇ ਜੀ, ਸ਼ਿਵ ਸੈਨਾ ਠਾਕਰੇ ਜੀ, ਹੋਰ ਮੇਰੇ ਭਰਾ ਜਿੰਨੇ ਵੀ ਖਲੋਤੇ ਨੇ ਸਾਰੇ। ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਵੀ ਜੋ ਕਿ ਮੁਰਲੀਧਰ ਸ਼ਾਸਤਰੀ ਪੰਡਤ ਜੀ ਨੇ ਇੱਕ ਮੂਵੀ ਬਣਾਈ ਹੈ, ਜਿਸ ਤਰ੍ਹਾਂ ਵੀ ਵਾਇਰਲ ਹੋ ਗਈ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਮੁਰਲੀਧਰ ਸ਼ਾਸਤਰੀ ਜੀ ਦੀ ਇੱਕ ਲਿਬਾਸ ਵੇਖੋ। ਉਹ ਬਿਨਾਂ ਕੱਪੜਿਆਂ ਤੋਂ ਬਿਨਾਂ ਕੱਪੜਿਆਂ ਤੋਂ ਬੈਠਾ ਅਤੇ ਆਪਣੀ ਧਰਮ ਪਤਨੀ ਨੂੰ ਅਤੇ ਬੇਟੇ ਨੂੰ ਉਹ ਅਸ਼ਲੀਲ ਗਾਲਾਂ ਕੱਢ ਰਿਹਾ ਅਤੇ ਉਹਦੇ ਵਿੱਚ ਸਾਡੇ ਪ੍ਰਭੂ ਰਾਮ ਪ੍ਰਭੂ ਰਾਮ ਜੀ ਨੂੰ ਅਤੇ ਸੀਤਾ ਮਾਤਾ ਬਾਰੇ ਉਹ ਸ਼ਲੋਕ ਬੋਲ ਰਿਹਾ ਜਿਹੜੇ ਕਿ ਨਹੀਂ ਸੁਣਨ ਵਾਲੇ ਆ। ਤੇ ਮੈਂ ਇਹ ਬੇਨਤੀ ਕਰਾਂਗਾ ਸਾਰੇ ਹਿੰਦੂ ਸਮਾਜ ਨੂੰ, ਸਾਰੇ ਹਿੰਦੂ ਸਮਾਜ ਨੂੰ ਬੇਨਤੀ ਕਰਾਂਗਾ, ਇਸ ਮੁਰਲੀਧਰ ਪੰਡਤ ਸ਼ਾਸਤਰੀ ਜੀ ਦਾ ਬਣਦੀ ਕਾਰਵਾਈ ਕਰੋ ਅਤੇ ਪਰਚਾ ਕਰਾਓ। ਤੇ ਮੈਂ ਕਹਾਂਗਾ, ਆਓ ਇੱਕ ਮੰਚ ਤੇ ਹੋ ਕੇ ਇਹੋ ਜਿਹੇ ਸ਼ਰਾਰਤੀ ਅਨਸਰ ਜੋ ਹੈ, ਜੋ ਸਮਾਜ ਨੂੰ ਭੜਕਾ ਰਹੇ ਆ ਹਰ ਬੰਨੇ, ਸਮਾਜ ਨੂੰ ਇਹੋ ਜਿਹੇ ਪੰਡਤ ਲਾ ਲਓ ਜਿਨ੍ਹਾਂ ਨੇ ਹਿੰਦੂ ਸਮਾਜ ਨੂੰ ਬਦਨਾਮ ਕੀਤਾ। ਤੇ ਮੇਰੀ ਪ੍ਰਸ਼ਾਸਨ ਕੋ, ਸੀਪੀ ਸਾਹਿਬ ਕੋ, ਸਾਡੇ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ ਵੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਤਾਂ ਕਿ ਆਉਣ ਵਾਲੇ ਕਿਸੇ ਸਮੇਂ 'ਚ ਹੋਰ ਕੋਈ ਪੰਡਤ ਇਹ ਗੁਸਤਾਖੀ ਨਾ ਕਰ ਸਕੇ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਮੈਂ ਅਰੁਣ ਪਿੰਕਾ ਜੀ, ਉਪ ਚੇਅਰਮੈਨ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਔਰ ਅੱਜ ਅਸੀਂ ਇੱਕ ਮੀਟਿੰਗ ਜਿਹੜੀ ਹੈ ਇੱਥੇ ਰਿੰਕੂ ਜੀਐਮ ਜੀ ਸਾਡੇ ਜਿਹੜੇ ਬੀ ਆਰ ਅੰਬੇਡਕਰ ਭਲਾਈ ਮੰਚ ਦੇ ਪੰਜਾਬ ਪ੍ਰਧਾਨ ਰਿੰਕੂ ਜੀ ਐਮ ਜੀ ਅਤੇ ਮਨਜੀਤ ਸਿੰਘ ਵੇਰਕਾ ਜੀ, ਜੋ ਕਿ ਮੁੱਖ ਸਲਾਹਕਾਰ ਨੇ ਬੀ ਆਰ ਅੰਬੇਡਕਰ ਭਲਾਈ ਮੰਚ ਦੇ, ਅਸੀਂ ਇਸ ਇੱਕ ਮੁੱਦੇ ਤੇ ਇਕੱਠੇ ਹੋਏ ਹਾਂ। ਰਿੰਕੂ ਜੀ ਦੇ ਦੱਸਣ ਮੁਤਾਬਕ ਜੋ ਗੱਲਾਂ ਸਾਹਮਣੇ ਆਈਆਂ, ਉਹ ਵਾਕਈ ਹੀ ਸੱਚ ਨੇ ਕਿ ਜੋ ਮੁਰਲੀਧਰ ਸ਼ਾਸਤਰੀ ਜੀ ਨੇ ਜੋ ਸਾਡੇ ਪ੍ਰਭੂ ਰਾਮ ਜੀ ਅਤੇ ਸੀਤਾ ਮਾਤਾ ਜੀ ਦੇ ਖਿਲਾਫ ਗਲਤ ਟਿੱਪਣੀਆਂ ਕੀਤੀਆਂ ਨੇ, ਜੋ ਅਸ਼ਲੀਲ ਗੱਲਾਂ ਕੀਤੀਆਂ ਨੇ, ਬਹੁਤ ਹੀ ਨਿੰਦਣਯੋਗ ਹੈ। ਔਰ ਇਹ ਗੱਲਾਂ ਜਿਹੜੀਆਂ ਨੇ ਸਾਨੂੰ ਬਹੁਤ ਹਰਟ ਕੀਤੀਆਂ ਹੈ ਔਰ ਹਿੰਦੂ ਸਮਾਜ ਨੂੰ ਵੀ ਹਰਟ ਕੀਤੀਆਂ ਔਰ ਹਰ ਤਰ੍ਹਾਂ ਦੇ ਜੋ ਵੀ ਸਾਡੇ ਸਮਾਜ ਨਾਲ ਸੰਬੰਧਿਤ ਨੇ, ਸਾਡੇ ਜਿੰਨੇ ਵੀ ਧਰਮ ਨੇ, ਭਾਵੇਂ ਉਹ ਸਿੱਖ ਧਰਮ ਹੋਵੇ, ਭਾਵੇਂ ਉਹ ਈਸਾਈ ਧਰਮ ਹੋਵੇ, ਕੋਈ ਵੀ ਹੋਵੇ, ਸਾਡੇ ਲਈ ਪ੍ਰਭੂ ਰਾਮ ਜੀ ਜੋ ਹੈ ਸਭ ਤੋਂ ਹੀ ਸਾਡੇ ਪ੍ਰਭੂ ਰਾਮ ਨੇ, ਸਭ ਤੋਂ ਪਹਿਲਾਂ ਉਹੀ ਨੇ। ਔਰ ਸਾਰਿਆਂ ਨੂੰ ਇਹ ਚੀਜ਼ ਹਰਟ ਕੀਤੀ ਆ ਜੋ ਉਹਨਾਂ ਨੇ ਅਸ਼ਲੀਲ ਗੱਲਾਂ ਕੀਤੀਆਂ ਨੇ। ਸੋ ਅਸੀਂ ਇੱਕ ਆਪਣੀ ਜਿਹੜੀ ਟੀਮ ਆ, ਜੋ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਰਿੰਕੂ ਜੀ ਦੀ ਰਹਿਨੁਮਾਈ ਦੇ ਵਿੱਚ ਤੇ ਮਨਜੀਤ ਸਿੰਘ ਵੇਰਕਾ ਜੀ ਦੀ ਰਹਿਨੁਮਾਈ ਦੇ ਵਿੱਚ, ਅਸੀਂ ਜਲਦ ਹੀ ਪੁਲਿਸ ਕਮਿਸ਼ਨਰ ਗਿੱਲ ਸਾਹਿਬ ਨੂੰ, ਆਪਾਂ ਅੰਮ੍ਰਿਤਸਰ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਔਰ ਇਸ ਮਸਲੇ ਤੇ ਆਪਾਂ ਉਹਨਾਂ ਨੂੰ ਇੱਕ ਦਰਖਾਸਤ ਵੀ ਦੇਵਾਂਗੇ ਔਰ ਜਲਦ ਤੋਂ ਜਲਦ ਕਾਰਵਾਈ ਕਰਨ ਵਾਸਤੇ ਉਹਨਾਂ ਨੂੰ ਕਵਾਂਗੇ। ਅਗਰ ਪੁਲਿਸ ਪ੍ਰਸ਼ਾਸਨ ਇਸ ਤੇ ਕਾਰਵਾਈ ਨਹੀਂ ਕਰੇਗਾ, ਸਾਡੀ ਜਿਹੜੀ ਟੀਮ ਆ ਇਹ ਕਿਸੇ ਨਾ ਕਿਸੇ ਸੰਘਰਸ਼ ਤੇ ਉਤਰੇਗੀ। ਔਰ ਹੋਰ ਵੀ ਜਿੰਨੇ ਵੀ ਸਾਡੀਆਂ ਜਥੇਬੰਦੀਆਂ ਨੇ ਜੋ ਪ੍ਰਭੂ ਰਾਮ ਜੀ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੇ ਕਿ ਦਿਲੋਂ ਉਹ ਮਰਿਆਦਾ ਪੁਰਸ਼ੋਤਮ ਜੀ ਨੂੰ ਇੱਕ ਭਗਵਾਨ ਦੇ ਰੂਪ ਦੇ ਵਿੱਚ ਪੂਜਦੀਆਂ ਨੇ ਅਤੇ ਉਹਨਾਂ ਦੇ ਇਸ ਗਲਤ ਟਿੱਪਣੀ ਤੇ ਜੋ ਵੀ ਉਹਨਾਂ ਨੂੰ ਆਪਣਾ ਦਿਲ ਤੇ ਦਿਲ ਨੂੰ ਸੱਟ ਵੱਜੀ ਹੈ, ਉਹ ਆਪਾਂ ਜਲਦ ਹੀ ਇਸ ਬਾਰੇ ਆਪਾਂ ਸੰਘਰਸ਼ ਵਿੱਢਾਂਗੇ। ਅਗਰ ਨਾ ਕੋਈ ਪੁਲਿਸ ਕਾਰਵਾਈ ਕਰੇਗੀ, ਸਾਨੂੰ ਸੜਕਾਂ ਤੇ ਵੀ ਉਤਰਨਾ ਪਿਆ ਤੇ ਅਸੀਂ ਉਤਰਾਂਗੇ। ਔਰ ਪਰ ਵੈਸੇ ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਜਾਂ ਜੋ ਵੀ ਸਾਡਾ ਪ੍ਰਸ਼ਾਸਨ ਹੈ ਉਹ ਤੋਂ ਸਾਨੂੰ ਇਹੀ ਉਮੀਦ ਆ ਕਿ ਉਹ ਜਲਦ ਤੋਂ ਜਲਦ ਮੁਰਲੀਧਰ ਤੇ ਛੇਤੀ ਤੋਂ ਛੇਤੀ ਕਾਰਵਾਈ ਕਰਨਗੇ। ਔਰ ਆਪਾਂ ਸਭ ਤੋਂ ਵੱਡੀ ਗੱਲ ਆ ਵੀ ਜੋ ਰਿੰਕੂ ਜੀ ਨੇ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਮਨਜੀਤ ਸਿੰਘ ਵੇਰਕਾ ਜੀ ਨੇ ਵੀ ਜੋ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਔਰ ਇਹ ਜਿਹੜੀ ਆ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਆ ਔਰ ਇਸ ਨੂੰ ਬੰਦੇ ਨੂੰ ਠੱਲ ਪਾਈ ਜਾਵੇ ਤਾਂ ਕਿ ਕੋਈ ਸ਼ਰਾਰਤੀ ਅਨਸਰ ਇਸ ਦਾ ਨਜਾਇਜ਼ ਫਾਇਦਾ ਨਾ ਲੈ ਸਕੇ।
ਜੀਤ ਸਿੰਘ ਵੇਰਕਾ ਜੀ। ਅੱਜ ਇੱਕ ਵੀਡੀਓ ਵਾਇਰਲ ਹੋਈ ਆ, ਮੁਰਲੀਧਰ ਸ਼ਾਸਤਰੀ ਜੀ ਪੰਡਤ ਜੀ, ਉਹ ਪ੍ਰਭੂ ਰਾਮ ਬਾਰੇ, ਮਰਿਆਦਾ ਪੁਰਸ਼ੋਤਮ ਪ੍ਰਭੂ ਰਾਮ ਬਾਰੇ ਇੰਨੀਆਂ ਗਲਤ ਲਫ਼ਜ਼ ਬੋਲ ਰਹੇ ਆ। ਅੱਜ ਯਕੀਨ ਮੰਨਿਓ ਕਿ ਮਨ ਨੂੰ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਨਾਮ ਹੈ ਮੁਰਲੀਧਰ ਸ਼ਾਸਤਰੀ ਜੀ। ਸ਼ਾਸਤਰੀ ਦਾ ਮਤਲਬ ਹੁੰਦਾ ਹੈ ਕਿ ਲੋਕਾਂ ਨੂੰ ਚੰਗਾ ਉਪਦੇਸ਼ ਦੇਣਾ, ਚੰਗਾ ਰਾਹ ਪਾਉਣਾ, ਤੇ ਉਹ ਗਲਤ ਲਫ਼ਜ਼ ਬੋਲ ਰਿਹਾ ਉਹਨਾਂ ਬਾਰੇ, ਪ੍ਰਭੂ ਰਾਮ ਬਾਰੇ।
ਉਹ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਬੰਦੇ ਵਾਸਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਤਾਂ ਬੇਨਤੀ ਕਰੂੰਗਾ ਕਿ ਦੋ ਸੌ ਪਚਾਨਵੇਂ ਧਾਰਾ ਲਾ ਕੇ ਇਹਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ, ਤਾਂ ਕਿ ਪੰਜਾਬ ਤੇ ਸਾਡੇ ਹਿੰਦੁਸਤਾਨ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਨਾ ਹੋਵੇ, ਕਿਉਂਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਮੈਨੂੰ ਤਾਂ ਲੱਗਦਾ ਉਹ ਕਿਸੇ ਦਾ ਏਜੰਟ ਹੈ ਜਿਹੜੀ ਇਹੋ ਜਿਹੀਆਂ ਹਰਕਤਾਂ ਕਰ ਰਿਹਾ। ਇਹ ਮੇਰੀ ਬੇਨਤੀ ਆ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਸਾਨੂੰ ਮਜਬੂਰ ਹੋ ਕੇ ਇਹੋ ਜਿਹੇ ਬੰਦੇ ਦੇ ਕਰਕੇ ਸੜਕਾਂ 'ਤੇ ਨਾ ਆਉਣਾ ਪਏ ਤੇ ਲੋਕਾਂ ਨੂੰ ਵੀ ਪ੍ਰੋਬਲਮ ਨਾ ਆਏ। ਜੈ ਸ਼੍ਰੀ ਰਾਮ।
ਸਰ, ਇਸ ਵੱਲੋਂ ਤੁਸੀਂ ਕੋਈ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ?
ਅੱਜ ਅਸੀਂ ਸਾਡੇ ਪ੍ਰੈਜ਼ੀਡੈਂਟ ਰਿੰਕੂ ਜੀਐਮ ਜੀ, ਪਿੰਕਾ ਜੀ ਔਰ ਸਾਡੇ ਸ਼ਿਵ ਸੈਨਾ ਦੇ ਵੀਰ ਬੈਠੇ ਨੇ, ਇਹ ਕੰਪਲੇਨ ਕਰਨ ਜਾ ਰਹੇ ਨੇ ਔਰ ਅਸੀਂ ਉਹ ਕੰਪਲੇਨ ਸੀਪੀ ਸਾਹਿਬ ਕੋ ਕਰਕੇ ਤੇ ਉਹਦੀ ਕਾਪੀ ਲਵਾਂਗੇ ਤੇ ਕੋਈ ਸਮਾਂ ਦੇਖਾਂਗੇ। ਜੇਕਰ ਪ੍ਰਸ਼ਾਸਨ ਨੇ ਨਾ ਕੋਈ ਕਾਰਵਾਈ ਕੀਤੀ ਤੇ ਸਾਡੀ ਮਜਬੂਰੀ ਹੋਏਗੀ ਇਹੋ ਜਿਹੇ ਬੰਦੇ ਦੇ ਖਿਲਾਫ ਸੰਘਰਸ਼ ਕਰਨ ਵਾਸਤੇ।
ਠੀਕ ਹੈ ਜੀ।
ਜੈ।
ਮੈਂ ਅਜੇ ਠਾਕਰੇ, ਸ਼ਿਵ ਸੈਨਾ ਭਾਰਤੀ ਤੋਂ ਪੰਜਾਬ ਪ੍ਰਧਾਨ, ਜੋ ਅੱਜ ਪ੍ਰੈਸ ਕਾਨਫਰੰਸ ਜੀਐਮ ਰਿੰਕੂ ਜੀ ਨੇ ਰੱਖੀ ਏ। ਇੱਕ ਪੰਡਤ ਦਾ- ਅ- ਮੁਰਲੀ ਦਾਸ ਸ਼ਾਸਤਰੀ ਨੇ, ਉਹਨੇ ਜੋ ਗਲਤ ਸ਼ਬਦਾਵਲੀ ਵਰਤੀ ਏ, ਬਹੁਤ ਹੀ ਗਲਤ ਹੈ।
ਸ਼ਾਸਤਰੀ
ਉਹਨੂੰ ਅਸੀਂ ਪੰਡਤ ਨਹੀਂ ਕਵਾਂਗੇ, ਉਹ ਪੰਡਤ ਦਾ ਨਾਂ ਕਲੰਕ ਹੈ, ਕਿਉਂਕਿ ਇਹੋ ਜਿਹੇ ਕਲੰਕ ਜਿਹੜੇ ਹੈਗੇ ਸ਼ਹਿ- ਸ਼ਹਿਰ ਦਾ ਮਾਹੌਲ ਖਰਾਬ ਕਰਦੇ ਹੈ, ਸ਼ਹਿਰ ਵਿੱਚ ਫੁੱਟਾਂ ਪਾਉਂਦੇ ਹੈ। ਪਤਾ ਨਹੀਂ ਕਿਹੜੀ ਏਜੰਸੀ ਨੇ ਭੇਜਿਆ। ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਹਾਂ ਕਿ ਇਹ 'ਤੇ ਜਲਦ ਤੋਂ ਜਲਦ ਪਰਚਾ ਕੀਤਾ ਜਾਵੇ, ਨਹੀਂ ਤੇ ਸ਼ਿਵ ਸੈਨਾ ਔਰ ਸਾਰੇ ਜਿੰਨੇ ਆਪਣੇ ਸੰਗਠਨ ਬੈਠੇ, ਆਪਣੇ ਜਿੰਨਾ ਭਾਈਚਾਰਾ ਬੈਠਾ, ਆਪਾਂ ਰਲ ਕੇ ਇੱਕ ਇਹੋ ਜਿਹਾ ਪ੍ਰਦਰਸ਼ਨ ਕਰਾਂਗੇ ਕਿ ਪ੍ਰਸ਼ਾਸਨ ਨੂੰ ਸਾਹਮਣਾ ਔਖਾ ਹੋ ਜਾਏਗਾ। ਜੈ ਸ਼੍ਰੀ ਰਾਮ ਜੀ।